ਲੁਧਿਆਣਾ ਦੀ ਸੀਟ ਇਸ ਲਈ ਹੌਟ ਬਣੀ ਹੋਈ ਹੈ ਕਿਉਂਕਿ ਇੱਥੋਂ ਪੰਜਾਬ ਕਾਂਗਰਸ ਦੇ ਪ੍ਰਧਾਨ ਰਾਜਾ ਵੜਿੰਗ ਜਿਹੜੇ ਨੇ ਉਹ ਚੋਣ ਲੜ ਰਹੇ ਨੇ। ਰਵਨੀਤ ਬਿੱਟੂ ਜਿਹੜੇ ਇੱਥੋਂ ਸਾਂਸਦ ਬਣੇ, ਤੁਹਾਨੂੰ ਦੱਸ ਦਈਏ ਕਿ ਉਹ ਬੀਜੇਪੀ ਦੇ ਵਿੱਚ ਸ਼ਾਮਲ ਹੋ ਗਏ ਸੀਗੇ, ਜਿਸ ਤੋਂ ਬਾਅਦ ਬੀਜੇਪੀ ਨੇ ਹੀ ਉਹਨਾਂ ਨੂੰ ਉੱਥੋਂ ਟਿਕਟ ਦਿੱਤੀ ਹੈ। ਜੇ ਆਮ ਆਦਮੀ ਪਾਰਟੀ ਦੀ ਗੱਲ ਕੀਤੀ ਜਾਵੇ ਤਾਂ ਉਹਨਾਂ ਨੇ ਇੱਥੋਂ ਆਪਣੇ ਐਮਐਲਏ ਪੱਪੀ ਪਰਾਸ਼ਰ ਨੂੰ ਟਿਕਟ ਦਿੱਤੀ ਹੈ। ਅਕਾਲੀ ਦਲ ਨੇ ਰਣਜੀਤ ਸਿੰਘ ਢਿੱਲੋਂ ਨੂੰ ਇੱਥੋਂ ਚੋਣ ਮੈਦਾਨ ਦੇ ਵਿੱਚ ਉਤਾਰਿਆ ਹੈ। ਇੱਥੇ ਵੀ ਮੁਕਾਬਲਾ ਜਿਹੜਾ ਕਾਫੀ ਜ਼ਿਆਦਾ ਇੰਟਰਸਟਿੰਗ ਬਣਿਆ ਹੋਇਆ। ਪੂਰੇ ਪੰਜਾਬ ਦੀ ਗੱਲ ਕੀਤੀ ਜਾਵੇ ਤਾਂ ਸਭ ਦੀਆਂ ਨਜ਼ਰਾਂ ਜਿਹੜੀਆਂ ਨੇ ਉਹ ਲੁਧਿਆਣਾ ਸੀਟ ਤੇ ਜ਼ਰੂਰ ਬਣੀਆਂ ਹੋਈਆਂ। ਤੁਹਾਨੂੰ ਦਿਖਾ ਦਿੰਦੇ ਹਾਂ ਕਿ ਆਖਿਰ ਇੱਥੋਂ ਟੋਟਲ ਵੋਟਰ ਜਿਹੜੇ ਨੇ ਉਹ ਕਿੰਨੇ ਨੇ। ਇਸ ਦੇ ਨਾਲ ਹੀ ਜਿਸ ਤਰ੍ਹਾਂ ਅਸੀਂ ਦੱਸਿਆ ਕਿ ਇੱਥੇ ਦੀ ਲੜਾਈ ਜਿਹੜੀ ਹੈ ਉਹ ਕਾਫੀ ਜ਼ਿਆਦਾ ਦਿਲਚਸਪ ਬਣੀ ਹੋਈ ਹੈ। ਕੁੱਲ ਵੋਟਰ ਜਿਹੜੇ ਨੇ 17,58,614 ਨੇ, ਪੁਰਸ਼ਾਂ ਦੀ ਗਿਣਤੀ 9,37,094 ਹੈ, ਮਹਿਲਾਵਾਂ ਦੀ ਗਿਣਤੀ 8,21,386 ਹੈ। ਇਹ ਜੇ ਥਰਡ ਜੈਂਡਰ ਦੀ ਗੱਲ ਕੀਤੀ ਜਾਵੇ ਤਾਂ ਥਰਡ ਜੈਂਡਰ ਵੋਟਰ ਜਿਹੜੇ ਨੇ ਉਹਨਾਂ ਦੀ ਗਿਣਤੀ 134 ਹੈ। ਇੱਥੇ ਦਾ ਜੋ ਮੁੱਖ ਮੁੱਦਾ ਹੈ ਉਹ ਇੰਡਸਟਰੀ ਹੈ ਔਰ ਮੰਨਿਆ ਜਾ ਰਿਹਾ ਹੈ ਕਿ ਅਰਬਨ ਏਰੀਆ ਦੀ ਜਿਹੜੀ ਵੋਟ ਹੈ ਉਹੀ ਤੈਅ ਕਰਦੀ ਹੈ ਕਿ ਆਖਿਰ ਸੰਸਦ ਕਿਸ ਨੂੰ ਬਣਾਉਣਾ ਹੈ। ਤਾਂ ਇੱਥੇ ਦਾ ਮੁਕਾਬਲਾ ਵੀ ਕਾਫੀ ਦਿਲਚਸਪ ਜਿਹੜਾ ਹੈ ਉਹ ਬਣਿਆ ਹੋਇਆ ਹੈ। ਲੁਧਿਆਣਾ ਦੀ ਸੀਟ ਇਸ ਲਈ ਹੌਟ ਬਣੀ ਹੋਈ ਹੈ ਕਿਉਂਕਿ ਇੱਥੋਂ ਪੰਜਾਬ ਕਾਂਗਰਸ ਦੇ ਪ੍ਰਧਾਨ ਰਾਜਾ ਵੜਿੰਗ ਜਿਹੜੇ ਨੇ ਉਹ ਚੋਣ ਲੜ ਰਹੇ ਨੇ। ਰਵਨੀਤ ਬਿੱਟੂ ਜਿਹੜੇ ਇੱਥੋਂ ਸਾਂਸਦ ਬਣੇ, ਤੁਹਾਨੂੰ ਦੱਸ ਦਈਏ ਕਿ ਉਹ ਬੀਜੇਪੀ ਦੇ ਵਿੱਚ ਸ਼ਾਮਲ ਹੋ ਗਏ ਸੀਗੇ, ਜਿਸ ਤੋਂ ਬਾਅਦ ਬੀਜੇਪੀ ਨੇ ਹੀ ਉਹਨਾਂ ਨੂੰ ਉੱਥੋਂ ਟਿਕਟ ਦਿੱਤੀ ਹੈ। ਜੇ ਆਮ ਆਦਮੀ ਪਾਰਟੀ ਦੀ ਗੱਲ ਕੀਤੀ ਜਾਵੇ ਤਾਂ ਉਹਨਾਂ ਨੇ ਇੱਥੋਂ ਆਪਣੇ ਐਮਐਲਏ ਪੱਪੀ ਪਰਾਸ਼ਰ ਨੂੰ ਟਿਕਟ ਦਿੱਤੀ ਹੈ। ਅਕਾਲੀ ਦਲ ਨੇ ਰਣਜੀਤ ਸਿੰਘ ਢਿੱਲੋਂ ਨੂੰ ਇੱਥੋਂ ਚੋਣ ਮੈਦਾਨ ਦੇ ਵਿੱਚ ਉਤਾਰਿਆ ਹੈ। ਇੱਥੇ ਵੀ ਮੁਕਾਬਲਾ ਜਿਹੜਾ ਕਾਫੀ ਜ਼ਿਆਦਾ ਇੰਟਰਸਟਿੰਗ ਬਣਿਆ ਹੋਇਆ। ਪੂਰੇ ਪੰਜਾਬ ਦੀ ਗੱਲ ਕੀਤੀ ਜਾਵੇ ਤਾਂ ਸਭ ਦੀਆਂ ਨਜ਼ਰਾਂ ਜਿਹੜੀਆਂ ਨੇ ਉਹ ਲੁਧਿਆਣਾ ਸੀਟ ਤੇ ਜ਼ਰੂਰ ਬਣੀਆਂ ਹੋਈਆਂ। ਤੁਹਾਨੂੰ ਦਿਖਾ ਦਿੰਦੇ ਹਾਂ ਕਿ ਆਖਿਰ ਇੱਥੋਂ ਟੋਟਲ ਵੋਟਰ ਜਿਹੜੇ ਨੇ ਉਹ ਕਿੰਨੇ ਨੇ। ਇਸ ਦੇ ਨਾਲ ਹੀ ਜਿਸ ਤਰ੍ਹਾਂ ਅਸੀਂ ਦੱਸਿਆ ਕਿ ਇੱਥੇ ਦੀ ਲੜਾਈ ਜਿਹੜੀ ਹੈ ਉਹ ਕਾਫੀ ਜ਼ਿਆਦਾ ਦਿਲਚਸਪ ਬਣੀ ਹੋਈ ਹੈ। ਕੁੱਲ ਵੋਟਰ ਜਿਹੜੇ ਨੇ 17,58,614 ਨੇ, ਪੁਰਸ਼ਾਂ ਦੀ ਗਿਣਤੀ 9,37,094 ਹੈ, ਮਹਿਲਾਵਾਂ ਦੀ ਗਿਣਤੀ 8,21,386 ਹੈ। ਇਹ ਜੇ ਥਰਡ ਜੈਂਡਰ ਦੀ ਗੱਲ ਕੀਤੀ ਜਾਵੇ ਤਾਂ ਥਰਡ ਜੈਂਡਰ ਵੋਟਰ ਜਿਹੜੇ ਨੇ ਉਹਨਾਂ ਦੀ ਗਿਣਤੀ 134 ਹੈ। ਇੱਥੇ ਦਾ ਜੋ ਮੁੱਖ ਮੁੱਦਾ ਹੈ ਉਹ ਇੰਡਸਟਰੀ ਹੈ ਔਰ ਮੰਨਿਆ ਜਾ ਰਿਹਾ ਹੈ ਕਿ ਅਰਬਨ ਏਰੀਆ ਦੀ ਜਿਹੜੀ ਵੋਟ ਹੈ ਉਹੀ ਤੈਅ ਕਰਦੀ ਹੈ ਕਿ ਆਖਿਰ ਸੰਸਦ ਕਿਸ ਨੂੰ ਬਣਾਉਣਾ ਹੈ। ਤਾਂ ਇੱਥੇ ਦਾ ਮੁਕਾਬਲਾ ਵੀ ਕਾਫੀ ਦਿਲਚਸਪ ਜਿਹੜਾ ਹੈ ਉਹ ਬਣਿਆ ਹੋਇਆ ਹੈ।
ਲੁਧਿਆਣਾ ਦੀ ਸੀਟ ਇਸ ਲਈ ਹੌਟ ਬਣੀ ਹੋਈ ਹੈ ਕਿਉਂਕਿ ਇੱਥੋਂ ਪੰਜਾਬ ਕਾਂਗਰਸ ਦੇ ਪ੍ਰਧਾਨ ਰਾਜਾ ਵੜਿੰਗ ਜਿਹੜੇ ਨੇ ਉਹ ਚੋਣ ਲੜ ਰਹੇ ਨੇ। ਰਵਨੀਤ ਬਿੱਟੂ ਜਿਹੜੇ ਇੱਥੋਂ ਸਾਂਸਦ ਬਣੇ, ਤੁਹਾਨੂੰ ਦੱਸ ਦਈਏ ਕਿ ਉਹ ਬੀਜੇਪੀ ਦੇ ਵਿੱਚ ਸ਼ਾਮਲ ਹੋ ਗਏ ਸੀਗੇ, ਜਿਸ ਤੋਂ ਬਾਅਦ ਬੀਜੇਪੀ ਨੇ ਹੀ ਉਹਨਾਂ ਨੂੰ ਉੱਥੋਂ ਟਿਕਟ ਦਿੱਤੀ ਹੈ। ਜੇ ਆਮ ਆਦਮੀ ਪਾਰਟੀ ਦੀ ਗੱਲ ਕੀਤੀ ਜਾਵੇ ਤਾਂ ਉਹਨਾਂ ਨੇ ਇੱਥੋਂ ਆਪਣੇ ਐਮਐਲਏ ਪੱਪੀ ਪਰਾਸ਼ਰ ਨੂੰ ਟਿਕਟ ਦਿੱਤੀ ਹੈ। ਅਕਾਲੀ ਦਲ ਨੇ ਰਣਜੀਤ ਸਿੰਘ ਢਿੱਲੋਂ ਨੂੰ ਇੱਥੋਂ ਚੋਣ ਮੈਦਾਨ ਦੇ ਵਿੱਚ ਉਤਾਰਿਆ ਹੈ। ਇੱਥੇ ਵੀ ਮੁਕਾਬਲਾ ਜਿਹੜਾ ਕਾਫੀ ਜ਼ਿਆਦਾ ਇੰਟਰਸਟਿੰਗ ਬਣਿਆ ਹੋਇਆ। ਪੂਰੇ ਪੰਜਾਬ ਦੀ ਗੱਲ ਕੀਤੀ ਜਾਵੇ ਤਾਂ ਸਭ ਦੀਆਂ ਨਜ਼ਰਾਂ ਜਿਹੜੀਆਂ ਨੇ ਉਹ ਲੁਧਿਆਣਾ ਸੀਟ ਤੇ ਜ਼ਰੂਰ ਬਣੀਆਂ ਹੋਈਆਂ। ਤੁਹਾਨੂੰ ਦਿਖਾ ਦਿੰਦੇ ਹਾਂ ਕਿ ਆਖਿਰ ਇੱਥੋਂ ਟੋਟਲ ਵੋਟਰ ਜਿਹੜੇ ਨੇ ਉਹ ਕਿੰਨੇ ਨੇ। ਇਸ ਦੇ ਨਾਲ ਹੀ ਜਿਸ ਤਰ੍ਹਾਂ ਅਸੀਂ ਦੱਸਿਆ ਕਿ ਇੱਥੇ ਦੀ ਲੜਾਈ ਜਿਹੜੀ ਹੈ ਉਹ ਕਾਫੀ ਜ਼ਿਆਦਾ ਦਿਲਚਸਪ ਬਣੀ ਹੋਈ ਹੈ। ਕੁੱਲ ਵੋਟਰ ਜਿਹੜੇ ਨੇ 17,58,614 ਨੇ, ਪੁਰਸ਼ਾਂ ਦੀ ਗਿਣਤੀ 9,37,094 ਹੈ, ਮਹਿਲਾਵਾਂ ਦੀ ਗਿਣਤੀ 8,21,386 ਹੈ। ਇਹ ਜੇ ਥਰਡ ਜੈਂਡਰ ਦੀ ਗੱਲ ਕੀਤੀ ਜਾਵੇ ਤਾਂ ਥਰਡ ਜੈਂਡਰ ਵੋਟਰ ਜਿਹੜੇ ਨੇ ਉਹਨਾਂ ਦੀ ਗਿਣਤੀ 134 ਹੈ। ਇੱਥੇ ਦਾ ਜੋ ਮੁੱਖ ਮੁੱਦਾ ਹੈ ਉਹ ਇੰਡਸਟਰੀ ਹੈ ਔਰ ਮੰਨਿਆ ਜਾ ਰਿਹਾ ਹੈ ਕਿ ਅਰਬਨ ਏਰੀਆ ਦੀ ਜਿਹੜੀ ਵੋਟ ਹੈ ਉਹੀ ਤੈਅ ਕਰਦੀ ਹੈ ਕਿ ਆਖਿਰ ਸੰਸਦ ਕਿਸ ਨੂੰ ਬਣਾਉਣਾ ਹੈ। ਤਾਂ ਇੱਥੇ ਦਾ ਮੁਕਾਬਲਾ ਵੀ ਕਾਫੀ ਦਿਲਚਸਪ ਜਿਹੜਾ ਹੈ ਉਹ ਬਣਿਆ ਹੋਇਆ ਹੈ।